ਬਿਆਨ ਦੇਣ ਨੂੰ ਤਿਆਰ ਨਾ ਬਣਾਓ, ਕਿਸੇ ਦੀ ਕੋਈ ਇੱਜ਼ਤ ਨਾਲ ਖਿਲਵਾੜ ਨਹੀਂ ਕਰੀਦਾ ਹੁੰਦਾ, ਸਮਝੀਦਾ ਹੁੰਦਾ ਗੱਲ ਨੂੰ, ਠੀਕ ਹੈ ਨਾ? ਏਦਾਂ ਭਾਜੀ ਨਾ ਕਰੋ। ਇਹ ਥੋੜਾ ਕੋਈ ਪੈ ਜਾਊਗਾ ਤਾਂ ਮਜ਼ਾਕ ਨਾਲ। ਚੰਗਾ ਭਲਾ ਜੰਗ ਮੈਨ ਮੁੰਡਾ ਸੀਗਾ ਉਹ, ਉਹਦੇ ਸਾਂਭਣ ਦੇ ਚੱਕਰ 'ਚ ਉਹਦਾ ਨਗੇਜ ਢੱਕਣ ਮੇਰੀ ਢਿੱਡ ਆ ਮੇਰੇ ਭਰਾ ਦਾ, ਮੈਂ ਕੋਈ ਇਦਾਂ ਦਾ ਥੋੜਾ ਮਾੜਾ ਸੋਚੂਗੀ ਉਹਦਾ। ਹਾਂ, ਤੁਸੀਂ ਆਪ ਸਮਝਦਾਰ ਹੈਗਾ, ਤੁਹਾਨੂੰ ਅਸੀਂ ਆਪਣਾ ਤਕਲੀਫ ਸੁਣਾਉਂਦੇ, ਸਾਡਾ ਸਾਰਾ ਮਹੱਲਾ ਗਵਾਹੀ ਦਊਗਾ।
ਕਾਮਨ ਸੈਂਸ ਰੱਖੋ, ਜਿਹਦੇ ਕੋਲ ਬੈਠਿਆ ਨਹੀਂ ਜਾ ਰਿਹਾ, ਉੱਠਿਆ ਨਹੀਂ ਜਾ ਰਿਹਾ, ਜਿਹਦੇ ਕੱਪੜੇ ਤੁਸੀਂ ਪਹਿਨਾ ਰਹੇ ਹੋ, ਉਹਨੇ ਕਿਹਦਾ ਇੱਕ ਵਿਵਾਹਿਤ ਜੀਵਨ ਜੀਣਾ? ਚਾਲੀ ਚਾਲੀ ਸਾਲ ਦੇ ਜਿਹੜਾ ਮੈਂਟਲੀ ਰਿਟਾਰਡਡ ਬੱਚਿਆਂ ਨੂੰ ਸੰਭਾਲਦੀਆਂ, ਇਹ ਤਾਂ ਫਿਰ ਵੀ ਬੱਚਾ ਚੰਗਾ ਭਲਾ ਹੈ, ਛੋਟੀ ਉਮਰ ਹੈ। ਤੁਸੀਂ ਭੈਣ ਭਰਾ ਕੁਛ ਨਹੀਂ ਕਰ ਸਕਦੇ?
ਬਿਆਨ ਦੇਣ ਨੂੰ ਤਿਆਰ ਨਾ ਬਣਾਓ, ਕਿਸੇ ਦੀ ਕੋਈ ਇੱਜ਼ਤ ਨਾਲ ਖਿਲਵਾੜ ਨਹੀਂ ਕਰੀਦਾ ਹੁੰਦਾ, ਸਮਝੀਦਾ ਹੁੰਦਾ ਗੱਲ ਨੂੰ, ਠੀਕ ਹੈ ਨਾ? ਏਦਾਂ ਭਾਜੀ ਨਾ ਕਰੋ ਬਸ। ਇਹ ਥੋੜਾ ਕੋਈ ਪੈ ਜਾਊਗਾ ਤਾਂ ਮਜ਼ਾਕ ਨਾਲ। ਚੰਗਾ ਭਲਾ ਜੰਗ ਮੈਨ ਮੁੰਡਾ ਸੀਗਾ ਉਹ, ਉਹਦੇ ਸਾਂਭਣ ਦੇ ਚੱਕਰ 'ਚ ਉਹਦਾ ਨਗੇਜ ਢੱਕਣ ਮੇਰੀ ਢਿੱਡ ਆ ਮੇਰੇ ਭਰਾ ਦਾ, ਮੈਂ ਕੋਈ ਇਦਾਂ ਦਾ ਥੋੜਾ ਮਾੜਾ ਸੋਚੂਗੀ ਉਹਦਾ।
ਸਿਆਣੇ ਬੰਦੇ।
ਹਾਂ, ਤੁਸੀਂ ਆਪ ਸਮਝਦਾਰ ਹੈਗਾ, ਤੁਹਾਨੂੰ ਅਸੀਂ ਆਪਣਾ ਤਕਲੀਫ ਸੁਣਾਉਂਦੇ, ਸਾਡਾ ਸਾਰਾ ਮਹੱਲਾ ਗਵਾਹੀ ਦਊਗਾ।
ਜਿਵੇਂ ਕਿ ਤੁਹਾਨੂੰ ਦੇਖੇ ਤੁਸੀਂ, ਅਹ ਜੋ ਵੀ ਲੜਕੀ ਨਾਲ ਹੋਇਆ ਸੀ, ਵਿਆਹ ਹੋਣ ਵਾਲਾ ਸੀ, ਅਸੀਂ ਆ ਕੇ ਉਹ ਰੋਕਿਆ ਔਰ ਪਹਿਲੇ ਤੇ ਕੋਈ ਮੰਨ ਨਹੀਂ ਰਿਹਾ ਸੀ ਕਿ ਨਹੀਂ ਜੀ, ਅ, ਪ- ਅਠਾਰਾਂ ਸਾਲ ਦੀ ਹੈ ਇਸ ਤਰ੍ਹਾਂ। ਉਹ ਹੁਣ ਜਾ ਕੇ ਇਹਨਾਂ ਨੇ ਆਪੇ ਇਹ ਗਲਤੀ ਆਪਣੀ ਮੰਨੀ ਹੈ ਕਿ ਨਹੀਂ, ਕੁੜੀ ਦੋ ਹਜ਼ਾਰ ਅੱਠ 'ਚ ਉਹਦਾ ਬਰਥ ਸੀ, ਹੁਣ ਪੰਦਰਾਂ ਸਾਲ ਦੀ ਹੋਈ, ਸੋਲ੍ਹਵਾਂ ਸਾਲ ਲੱਗਣਾ ਹਾਲੇ ਉਹਨੂੰ। ਸੋ ਉਹ ਆਪਣੀ ਇਹਨਾਂ ਨੇ ਗਲਤੀ ਮੰਨ ਲਈ।
ਅੱਛਾ, ਕਿਹੜੀ ਲੜਕੀ ਨਾਲ ਵਿਆਹ ਲੱਗੀ ਸੀ ਇਹਨਾਂ ਨੇ ਦੱਸਿਆ?
ਹਾਂਜੀ।
ਕੀ ਕੀ ਲੜਕੇ ਦੀ ਹਾਲਾ- ਹਾਲਾਤ
ਹਾਲਾਤ ਲੜਕੇ ਦੀ ਜੀ ਤੁਹਾਨੂੰ ਤੁਸੀਂ ਵੀ ਦੇਖਿਆ ਹੀ ਹੈ, ਉਹ ਕਾਫੀ ਬੈੱਡ ਤੋਂ ਹੀ ਹੈ, ਉਹ ਚੱਲ ਨਹੀਂ ਸਕਦੇ।
ਚੱਲ ਨਹੀਂ ਸਕਦੇ।
ਸੋ ਲੜਕੀ ਦੀ ਕਾਫੀ ਇਹਨਾਂ ਲਾਈਫ ਖਰਾਬ ਹੋ ਸਕਦੀ ਸੀ। ਚਲੋ ਇਹਨਾਂ ਨੇ ਆਪਣੀ ਗਲਤੀ ਮੰਨ ਲਈ ਹੈ। ਅਸੀਂ ਕਹਿੰਦੇ ਆ ਇਹਨਾਂ ਨੂੰ ਨਹੀਂ ਸੀ ਪਤਾ, ਇਹਨਾਂ ਨੇ ਆਪਣੇ ਬੱਚੇ ਦਾ ਦੇਖਿਆ ਸੋਚਿਆ, ਇਹਨਾਂ ਕੋਲ ਰਹਿੰਦੇ ਸੀ।
ਲੜਕੀ ਦਾ ਨਹੀਂ ਸੋਚਿਆ।
ਤੇ ਉਹ
ਪੇਸ਼ੇ ਤੋਂ ਭੈਣ ਭਰਾ ਹੀ ਗਏ ਸੀ ਨਾ।
ਹੈ ਤੇ ਚਲੋ ਭੈਣ ਭਰਾ ਸੀ, ਪਰ ਇਹਨਾਂ ਨੂੰ ਚਾਹੀਦਾ ਸੀ ਕੁਛ, ਜੇ ਭੈਣ ਬਣਾ ਕੇ ਰੱਖ ਲੈਂਦੇ, ਜੇ ਰੱਖਣਾ ਹੀ ਸੀ ਸੇਵਾ ਵਾਸਤੇ ਹੀ ਰੱਖਣਾ ਸੀ, ਭੈਣ ਬਣਾ ਕੇ ਰੱਖ ਲੈਂਦੇ।
ਹੁਣ ਕੀ ਹੁਣ ਕੀ ਰਿਜ਼ਲਟ ਨਿਕਲਿਆ ਜੀ?
ਇਹਨਾਂ ਨੇ ਉੱਤੇ ਕਿਹਾ ਸੀ, ਮੈਂ ਇੱਕ ਲੜਕੀ ਪਹਿਲਾਂ ਵੀ ਏਦਾਂ ਹੀ ਵਿਆਹੀ ਸੀ।
ਹੁਣ ਕੀ ਕਰਦੇ ਮੰਨ ਗਏ?
ਜੀ ਹਾਂ, ਇਹ ਆਪਣੀ ਗਲਤੀ ਮੰਨ ਗਿਆ ਜੀ ਤੇ ਹੁਣ ਉਹ ਆਪਣੇ ਬਾਲ ਵਿਭਾਗ ਵਾਲੇ।
ਅੱਛਾ, ਇਹਨਾਂ ਨੇ ਪਹਿਲਾਂ ਵੀ ਇੱਕ ਲੜਕੀ ਇੰਨੀ ਉਮਰ 'ਚ ਵਿਆਹੀ?
ਇੱਕ ਪਹਿਲਾਂ ਵੀ ਲੜਕੀ ਵਿਆਹੀ ਸੀ ਇਹਨਾਂ ਨੇ, ਉੱਥੇ ਗਲੀ ਵਿੱਚ ਕਿਹਾ ਸੀ ਇਹਨਾਂ ਨੇ ਉੱਥੇ।
ਹਾਂਜੀ ਜੀ, ਵਿਆਹੀ ਸੀ, ਪਰ ਉਦੋਂ ਸ਼ਾਇਦ ਕਿਸੇ ਨੇ ਇਹਨਾਂ ਨੂੰ ਕਿਹਾ ਨਹੀਂ, ਉਹ ਹੁਣ ਸਾਹਮਣੇ ਆ ਗਿਆ।
ਧਿਆਨ ਹੁਣ ਮੈਂ ਵਿਆਹ ਹੋਊਗਾ ਜਾਂ ਨਹੀਂ ਹੋਊਗਾ?
ਨਹੀਂ ਨਹੀਂ, ਉਹ ਬਿਲਕੁਲ ਨਹੀਂ, ਉਹ ਖੁਦ ਆਪ ਮੰਨਦੇ ਆ ਨਹੀਂ ਕਰਾਂਗੇ ਵਿਆਹ।
ਮੰਨ ਲਓ ਜੇ ਕਰਦੇ ਆ ਤਾਂ ਕੀ ਕਾਰਵਾਈ?
ਇਹ- ਇਹ ਲੜਕੀ ਮੰਨ ਰਹੀ ਹੈ ਕਿ ਮੈंने ਜ਼ਬਰਦਸਤੀ ਕੀਤੀ ਜਾ ਰਹੀ ਸੀ? ਲੜਕੀ ਨੇ ਮੰਨਿਆ?
ਉਹ ਲੜਕੀ ਨੇ ਨਹੀਂ ਕਿਹਾ ਜ਼ਬਰਦਸਤੀ, ਬਟ ਉਹ ਕਹਿ ਉਹ ਮੰਨ ਨਹੀਂ ਰਹੀ ਸੀ, ਜੋ ਉਹਨੂੰ ਸਮਝਾਇਆ ਗਿਆ, ਭੜਕਾਇਆ ਗਿਆ, ਉਹ ਵਿਚਾਰੀ ਉਹੀ ਬੋਲ ਰਹੀ ਹੈ।
ਗਲਤ ਤੇ ਹੈਗਾ। ਅੱਛਾ, ਦਾ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ ਇਸ ਬਾਰੇ?
ਮੈਂ ਇਹ ਮੈਸੇਜ ਦਿੰਦੀ ਹਾਂ ਕਿ ਪਲੀਜ਼ ਜੇਕਰ ਤੁਹਾਡੇ ਆਲੇ ਦੁਆਲੇ ਕੋਈ ਇਸ ਤਰ੍ਹਾਂ ਦਾ ਹੋ ਰਿਹਾ ਕੁਛ ਲੜਕੀ ਨਾਲ, ਤੇ ਪਲੀਜ਼ ਤੁਸੀਂ ਦੱਸੋ। ਆਪ ਨਹੀਂ ਤੁਸੀਂ ਕਰ ਸਕਦੇ, ਸਾਨੂੰ ਦੱਸੋ, ਸਾਡੀ NGO ਨੂੰ ਦੱਸੋ, ਅਸੀਂ ਉਹਨਾਂ ਲਈ ਲੜਾਂਗੇ। ਛੋਟੀ ਬੱਚੀ ਦਾ ਵੈਸੇ ਕਾਨੂੰਨੀ ਜ਼ੁਲਮ ਹੈ।
ਅੱਛਾ ਮੈਮ, ਤੁਹਾਨੂੰ ਕਿਸ ਤਰ੍ਹਾਂ ਖਬਰ ਹੋਈ ਸੀ ਇਹਨਾਂ ਦੇ ਘਰ?
ਐਕਚੁਅਲੀ ਮੈਨੂੰ ਇਹਨਾਂ ਦੇ ਹੀ ਕਿਤੋਂ, ਮੈਂ ਨਾਮ ਨਹੀਂ ਲੈ ਸਕਦੀ, ਰਿਲੇਟਿਵਸ ਨੇ ਹੀ ਮੈਨੂੰ ਦੱਸਿਆ ਸੀ ਕਿ ਰਾਤੀ ਆਇਆ ਮੈਨੂੰ ਫੋਨ ਰਾਤ ਦੇ ਸਾਢੇ ਦਸ ਗਿਆਰਾਂ ਵਜੇ।
ਹਾਂ।
ਮੈਂ ਸਾਰੀ ਰਾਤ, ਮੈਂ ਦੱਸਾਂ, ਸੋ ਨਹੀਂ ਸਕੀ। ਮੇਰੇ ਮਨ 'ਚ ਘੁੰਮਦਾ ਰਿਹਾ ਕਿ ਕਿਸ ਤਰ੍ਹਾਂ ਹੋ ਰਿਹਾ। ਫਿਰ ਮੈਂ ਸਵੇਰੇ ਉੱਠਦੇ ਸਾਰ ਹੀ ਪਹਿਲੇ ਮੈਂ ਆਪਣੇ ਚਾਈਲਡ ਵਾਲੇ ਜਿਹੜੇ ਮੈਮ ਉਹਨਾਂ ਨੂੰ ਕਾਲ ਕੀਤੀ, ਫਿਰ ਤੁਹਾਡੇ ਮੀਡੀਆ ਵਾਲਿਆਂ ਨੂੰ ਗੱਲ ਕੀਤੀ। ਸੋ ਮੈਂ ਇਹਨੂੰ ਪੁਲਿਸ ਨੂੰ ਵੀ ਫੋਨ ਕੀਤਾ।
ਫਿਰ ਪੁਲਿਸ ਨੂੰ ਵੀ।
ਫਿਰ ਅਸੀਂ ਅ, ਇਹੀ ਕਿ ਉੱਥੇ ਟਾਈਮ ਤੇ ਪਹੁੰਚ।
ਪੁਲਿਸ ਦੇ ਵੱਲੋਂ ਪੂਰਾ ਸਹਿਯੋਗ ਦਿੱਤਾ ਗਿਆ ਸੀ ਤੁਹਾਡੇ ਨਾਲ?
ਜੀ ਜੀ ਬਿਲਕੁਲ, ਪੁਲਿਸ ਵਾਲਿਆਂ ਨੇ ਪੂਰਾ ਸਹਿਯੋਗ ਦਿੱਤਾ।
ਸੋ ਧੰਨਵਾਦ
ਠੀਕ ਹੈ ਜੀ, ਧੰਨਵਾਦ।
ਨਾ ਐਸਆਈ ਪੂਰਨ ਸਿੰਘ, ਥਾਣਾ ਮੋਹਕਮਪੁਰਾ। ਇਹ ਬਾਲ ਵਿਆਹ ਹੋਣ ਡਿਆ ਸੀ, NGO ਆਈ ਆ ਉੱਥੋਂ ਆਪਣਾ ਡੀਸੀ ਸਾਹਿਬ ਦਫ਼ਤਰ ਤੋਂ ਤੇ ਉਹਨਾਂ ਨੇ ਆ ਕੇ ਤੇ ਉਹ ਬਾਲ ਵਿਆਹ ਰੋਕਤਾ ਹੁਣ ਤੇ ਉਹ ਉਹਨਾਂ ਨੂੰ ਵਾਪਸ ਕਰ ਦਿੱਤਾ ਜੀ।
ਜੀ। ਅੱਛਾ, ਕੁੜੀ ਦੀ ਉਮਰ ਕਿੰਨੀ ਸੀ ਇਹਦੇ ਵਿੱਚ?
ਉਮਰ ਕੁੜੀ ਦੀ ਉਮਰ ਕੋਈ ਪੰਦਰਾਂ ਸੋਲਾਂ ਸਾਲ ਹੈ,
ਤੇ ਲੜਕੇ ਦੀ?
ਤੇ ਮੁੰਡਾ ਹੈਂਡੀਕੈਪ ਸੀ ਉਹ?
ਮੁੰਡਾ ਵੀਹ ਇੱਕੀ ਸਾਲ ਦਾ, ਹੈਂਡੀਕੈਪ ਸੀ, ਬਿਮਾਰ ਆ।
ਜਦੋਂ ਤੁਸੀਂ ਪਰਿਵਾਰ ਨੂੰ ਮਿਲ ਗਏ ਘਰ, ਮੰਨਦੇ ਪਏ ਸੀ ਉਦੋਂ ਤੋਂ? ਉਦੋਂ ਮੰਨੇ ਸੀ?
ਪਹਿਲਾਂ ਮੰਨੇ ਸੀ ਜਾਂ ਕਿ ਨਹੀਂ, ਕਿ ਥਾਣੇ ਆ ਕੇ ਮੰਨੇ?
ਨਹੀਂ ਨਹੀਂ ਮੰਨੇ ਸੀ ਕਿ ਪਹਿਲਾਂ ਹੀ ਮੰਨੇ ਵੀ ਅਸੀਂ ਨਹੀਂ ਰੋਕ ਕਰਦੇ, ਪਰ ਹੁਣ ਉਹਨਾਂ NGO ਆਈ ਆਪਣਾ ਡੀਸੀ ਸਾਹਿਬ ਦੇ ਦਫ਼ਤਰੋਂ, ਉਹਨਾਂ ਕਰਾ ਕੇ ਉਹਨਾਂ ਐਫੀਡੇਵਿਟ ਲੈ ਲਿਆ।
ਹੁਣ ਕੋਈ ਕਾਰਵਾਈ ਕੀਤੀ
ਵਿਆਹ ਰੋਕ ਦਿੱਤਾ ਜੀ?
ਹੁਣ ਹਾਂਜੀ, ਵਿਆਹ ਰੋਕ ਦਿੱਤਾ ਜੀ।
ਜਾਏਗੀ ਤੁਹਾਡੇ ਵੱਲੋਂ ਜਾਂ ਮਾਫੀਨਾਮਾ ਹੈ ਕਿ ਕਾਰਨਾ ਕਾਰਵਾਈ?
ਮਾਫੀਨਾਮਾ ਉਹਨਾਂ ਨੂੰ ਦਿੱਤਾ ਜੀ ਡੀਸੀ ਦਫ਼ਤਰ ਵਾਲਿਆਂ ਨੇ।
ਜੀ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X Plus Mardana course. ਕਾਲ ਕਰੋ ਬਿਆਸੀ ਤਿਰਾਸੀ ਜ਼ੀਰੋ ਸੱਠ ਹਜ਼ਾਰ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.